ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਆ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਆਪਾਂ ਵੀ ਠੀਕ ਹਾਂ। ਤੇ ਲਓ ਜੀ, ਬੁੱਧਵਾਰ ਦਾ ਦਿਨ ਸੀ ਤੇ ਇੱਥੇ ਸੀਗਾ ਦੋ ਢਾਈ ਵਜੇ ਦਾ ਟਾਈਮ ਸੀ, ਤਾਂ ਆਪਾਂ ਲੱਗੇ ਹੋਏ ਸੀ ਆਪਣੇ ਹਸਬੈਂਡ ਦੀ ਬਾਈਕ ਸਾਫ਼ ਕਰਨ ਵਾਸਤੇ। ਤੇ ਬਾਰਿਸ਼ ਪਈ ਹੋਈ ਸੀਗੀ, ਕਾਫੀ ਜ਼ਿਆਦਾ ਮਿੱਟੀ ਮਿੱਟੀ ਹੋਈ ਪਈ ਸੀਗੀ, ਤੇ ਮੈਂ ਸੋਚਿਆ ਇਹਨੂੰ ਸਾਫ਼ ਕਰ ਦਿੰਨੀ ਆ, ਕਿਉਂਕਿ ਬੇਟਾ ਸਕੂਲ ਲੈ ਕੇ ਗਿਆ ਸੀ, ਕਾਫੀ ਮਿੱਟੀ ਹੋਈ ਪਈ ਸੀਗੀ। ਇਹਨੂੰ ਧੋ ਕੇ ਆਪਾਂ ਫਿਰ ਜਗ੍ਹਾ ਵੀ ਧੋ ਦੇਵਾਂਗੇ ਸਾਰੀ। ਤੇ ਲਓ ਜੀ, ਇੱਥੇ ਆਪਾਂ ਮੋਟਰਸਾਈਕਲ ਧੋ ਲਿਆ ਸੀਗਾ। ਮੋਟਰਸਾਈਕਲ ਧੋਣ ਤੋਂ ਬਾਅਦ ਕਾਫੀ ਜ਼ਿਆਦਾ ਨੀਚੇ ਵੀ ਫਰਸ਼ ਤੇ ਮਿੱਟੀ ਮਿੱਟੀ ਹੋ ਗਈ ਸੀਗੀ। ਅਭਿਜੋਤ ਸੁਬਾਹ ਸਕੂਲ ਲੈ ਕੇ ਗਿਆ ਸੀ ਨਾ, ਤੇ ਹਸਬੈਂਡ ਤਾਂ ਗੱਡੀ ਲੈ ਕੇ ਗਏ ਸੀਗੇ ਅੱਜ, ਤੇ ਮੋਟਰਸਾਈਕਲ ਅਭਿਜੋਤ ਲੈ ਕੇ ਗਿਆ ਸੀਗਾ। ਤੇ ਬਾਰਿਸ਼ ਹੋਈ ਹੋਈ ਸੀਗੀ, ਹੋ ਰਹੀ ਸੀ, ਕਾਫੀ ਜ਼ਿਆਦਾ ਮਿੱਟੀ ਮਿੱਟੀ ਹੋਈ ਸੀ। ਉਸ ਤੋਂ ਬਾਅਦ ਆਪਾਂ ਜਗ੍ਹਾ ਵੀ ਸਾਰੀ ਧੋਣ ਲੱਗ ਗਏ ਸੀਗੇ। ਤੇ ਸਾਢੇ ਤਿੰਨ ਹੋ ਗਏ ਆ ਦੁਪਹਿਰ ਦੇ। ਬੱਚੇ ਆ ਗਏ ਸੀਗੇ ਸਕੂਲ ਤੋਂ ਤੇ ਆਪਾਂ ਯੂਨੀਫਾਰਮ ਧੋ ਲਈਆਂ, ਇੱਥੇ ਸੁੱਕਣੇ ਪਾ ਦਿੱਤੀਆਂ, ਕਿਉਂਕਿ ਬਾਹਰ ਕਾਫੀ ਬੱਦਲ ਆ ਤੇ ਸੁਬਾਹ ਦੀ ਤਾਂ ਬਾਰਿਸ਼ ਹੀ ਹੋ ਰਹੀ ਹੈ। ਬਾਰਿਸ਼ ਹੋ ਰਹੀ ਸੀਗੀ ਸੁਬਾਹ ਵੀ, ਮੈਂ ਛੱਤ ਤੇ ਕੱਪੜੇ ਪਾ ਕੇ ਆਈ ਸੀਗੀ ਤੇ ਅਚਾਨਕ ਹੀ ਬਾਰਿਸ਼ ਹੋਣ ਲੱਗ ਗਈ। ਜਿਸ ਟਾਈਮ ਮੈਂ ਸੁੱਕਣੇ ਪਾ ਕੇ ਹਲੇ ਆਈ ਸੀਗੀ ਤੇ ਬਾਰਿਸ਼ ਹੋਣ ਲੱਗ ਗਈ, ਤੇ ਜਿਹੜੇ ਸੁਬਾਹ ਦੇ ਕੱਪੜੇ ਸੀ ਉਹ ਵੀ ਹਲੇ ਨਹੀਂ ਸੁੱਕੇ। ਤੇ ਇੱਧਰ ਆਪਾਂ ਇੱਥੇ ਖਿਲਾਰੇ ਹੋਏ ਆ, ਪੱਖਾ ਚੱਲ ਰਿਹਾ ਵਾ। ਤੇ ਮੈਨੂੰ ਸੁਬਾਹ ਦਾ ਹੀ ਫੀਵਰ ਸੀਗਾ ਤੇ ਹੁਣ ਮੈਂ ਮੈਡੀਸਿਨ ਲਈ ਸੀਗੀ, ਹੁਣ ਥੋੜ੍ਹੀ ਜਿਹੀ ਵਾਹਵਾ ਹੋਈ ਸੀ। ਅੱਜ ਤਾਂ ਕੋਈ ਵੀ ਸੂਟ ਵੀ ਨਹੀਂ ਸਟਿਚ ਹੋਇਆ, ਮਸ਼ੀਨ ਦਾ ਕੰਮ ਹੀ ਨਹੀਂ ਹੋਇਆ ਮੇਰੇ ਕੋਲੋਂ। ਤੇ ਬੱਚੇ ਆ ਗਏ ਸੀਗੇ ਤੇ ਹੁਣ ਉਹਨਾਂ ਨੂੰ ਚਾਹ ਪਾਣੀ ਪਿਆ ਕੇ ਯੂਨੀਫਾਰਮ ਧੋਤੀ ਆ ਤੇ ਹੁਣ ਲੱਗੇ ਸੀਗੇ ਆਪਾਂ ਸ਼ਾਮ ਦੇ ਕੰਮਾਂ ਵੱਲ ਹੋਣ ਵਾਸਤੇ। ਤੇ ਚਲੋ, ਵਲੌਗ ਨਾਲ ਬਣੇ ਰਹੋ ਤੁਸੀਂ ਸਾਰੇ ਜਣੇ। ਲਓ ਜੀ, ਪੌਣੇ ਨੌ ਹੋ ਗਏ ਆ, ਰੋਟੀ ਪਾਣੀ ਆਪਾਂ ਖਾ ਲਿਆ ਵਾ ਤੇ ਸਰਦਾਰ ਜੀ ਹਲੇ ਨਹੀਂ ਆਏ ਕੰਮ ਤੋਂ, ਅੱਜ ਹਨੇਰਾ ਹੀ ਹੋ ਗਿਆ, ਅੱਗੇ ਤਾਂ ਥੋੜਾ ਟਾਈਮ ਨਾਲ ਆ ਜਾਂਦੇ ਨੇ। ਤੇ ਲਾਈਟ ਹੀ ਨਹੀਂ ਆਈ, ਲਾਈਟ ਸ਼ਾਮ ਟਾਈਮ ਦੀ ਗਈ ਹੋਈ, ਗਰਮੀ ਬਹੁਤ ਜ਼ਿਆਦਾ ਵਾ, ਨਾ ਤਾਂ ਕੋਈ ਏਸੀ ਚੱਲ ਰਿਹਾ, ਪੱਖਾ ਵੀ ਬੰਦ ਕੀਤਾ ਹੋਇਆ ਮੈਂ।
ਮੰਮੀ, ਇੱਧਰ ਵੇਖੋ।
ਬੋਲ।
ਮੰਮੀ, ਉਹ ਵੇਖਾ।
ਛਾਲ ਮਾਰ ਦੇ, ਛਾਲ ਮਾਰ ਦੇ ਥੱਲੇ, ਛਾਲ ਮਾਰ ਦੇ,
ਮਰਦਾ।
ਮਾਰ ਦੇ। ਓਏ,
ਆ ਮੇਰੇ ਸਾਈਕਲ ਤੇ ਬੈਠਾ।
ਕੌਣ?
ਜੱਸੀ।
ਤੇ ਚਲੋ ਜੀ,
ਚਲੋ ਜੀ।
ਜਸਕਰਨ, ਕਿੱਥੇ ਚੱਲੇ ਹੋ? ਹਨੇਰਾ। ਕਿੱਧਰ ਗਿਆ ਵੀਰੇ? ਵੀਰੇ ਕੁਛ ਨਹੀਂ ਦਿਸਦਾ ਪਿਆ ਬਾਹਰ।
ਬਾਹਰ ਨੱਚੀਏ। ਲੱਕ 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 ਮਾਰੋ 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 ਮਾਰੋ।
ਲਾਈਟ ਨਹੀਂ ਆਉਣੀ। ਤੇ ਇੱਧਰ ਸਾਢੇ ਨੌ ਦਾ ਟਾਈਮ ਹੋ ਚੁੱਕਿਆ ਵਾ ਤੇ ਸਾਢੇ ਕੁ ਸੱਤ ਵਜੇ ਦੀ ਲਾਈਟ ਗਈ ਹੋਈ ਆ। ਤੇ ਇੱਧਰ ਅਸੀਂ ਏਸੀ ਵੱਲ ਵੇਖੀ ਜਾ ਰਹੇ ਹਾਂ, ਕਦੋਂ ਲਾਈਟ ਆਊਗੀ, ਕਦੋਂ ਏਸੀ ਚੱਲੂਗਾ, ਕਦੋਂ ਅਸੀਂ ਸੋਵਾਂਗੇ। ਤੇ ਸਰਦਾਰ ਜੀ ਵੀ ਆ ਗਏ ਸੀ, ਉਹਨਾਂ ਰੋਟੀ ਖਾ ਲਈ ਆ ਤੇ ਉਹ ਆਪਣਾ ਸੈਰ ਕਰ ਰਹੇ ਆ ਛੱਤ ਤੇ। ਨੀਂਦ ਆ ਰਹੀ ਹੈ ਮੈਨੂੰ ਤਾਂ। ਲਾਈਟ ਆਊਗੀ, ਏਸੀ ਚੱਲੂਗਾ ਤੇ ਫਿਰ ਆਪਾਂ ਸੋਵਾਂਗੇ। ਦੇਖੋ ਲਾਈਟ ਕਦੋਂ ਆਉਂਦੀ ਹੈ। ਹਮ, ਤੇ ਇੱਧਰ ਐਸ਼ਲੀ ਨੀਂਦ ਨਹੀਂ ਆਉਂਦੀ? ਏਸੀ ਬਿਨਾਂ ਨੀਂਦ ਨਹੀਂ ਆਉਂਦੀ ਹੈ ਨਾ? ਗਰਮੀ ਲੱਗਦੀ ਹੈ ਨਾ। ਹਮ, ਤੇ ਚਲੋ ਗੁੱਡ ਨਾਈਟ ਬੋਲ ਦੋ ਸਾਰਿਆਂ ਨੂੰ, ਸਵੇਰ ਮਿਲਦੇ ਆ। ਬਾਏ ਬਾਏ ਕਰ ਦੋ ਸਾਰਿਆਂ ਨੂੰ। Bye bye, good night. ਤੇ ਹਾਂਜੀ, ਇੱਥੇ ਸੀਗਾ ਨੈਕਸਟ ਡੇ, ਯਾਨੀ ਕਿ ਅੱਜ ਵੀਰਵਾਰ ਦਾ ਦਿਨ ਸੀਗਾ ਤੇ ਇੱਥੇ ਸਵੇਰ ਸੀਗਾ ਸੱਤ ਵਜੇ ਦਾ ਟਾਈਮ। ਤੇ ਆਪਾਂ ਇਸ ਤੋਂ ਪਹਿਲਾਂ ਰੋਟੀ ਬਣਾ ਲਈ ਸੀਗੀ ਬੱਚਿਆਂ ਵਾਸਤੇ। ਪਹਿਲਾਂ ਤਾਂ ਆਪਾਂ ਸਬਜ਼ੀ ਬਣਾਈ ਸੀਗੀ, ਚਨਿਆਂ ਦੀ ਸਬਜ਼ੀ ਬਣਾਈ ਸੀ ਆਪਾਂ ਤੇ ਫੁਲਕੇ ਬਣਾ ਲਏ ਸੀ। ਤੇ ਬੱਚਿਆਂ ਨੇ ਉੱਠ ਕੇ ਜਿੱਦ ਕੀਤੀ ਕਿ ਅਸੀਂ ਅੱਜ ਬਿਲਕੁਲ ਵੀ ਰੋਟੀ ਨਹੀਂ ਖਾਣੀ, ਸਾਨੂੰ ਸੈਂਡਵਿਚ ਬਣਾ ਕੇ ਦਿਓ, ਆਲੂ ਵਾਲਾ ਸੈਂਡਵਿਚ ਤੇ ਪਿਆਜ਼ ਵਾਲਾ। ਤੇ ਮੈਂ ਸੀਗਾ ਵੀ ਚਲੋ, ਮੈਂ ਪਹਿਲਾਂ ਉਹਨਾਂ ਨੂੰ ਕਿਹਾ ਵੀ ਰੋਟੀ ਪਾਣੀ ਮੈਂ ਬਣਾ ਚੁੱਕੀ ਹਾਂ, ਮੈਂ ਕੱਲ੍ਹ ਤੁਹਾਨੂੰ ਬਣਾ ਦੂੰਗੀ। ਬੱਚਿਆਂ ਨੇ ਇੰਨੀ ਜਿੱਦ ਕੀਤੀ ਕਿ ਮੈਨੂੰ ਖੜ੍ਹੇ ਪੈਰ 'ਤੇ ਫਿਰ ਜਲਦੀ ਨਾਲ ਸੈਂਡਵਿਚ ਬਣਾਉਣਾ ਪਿਆ। ਤੇ ਇੱਥੇ ਨਾ ਦੋ ਆਲੂ ਆਪਾਂ ਉਬਾਇਲ ਕਰ ਲਏ ਸੀ ਜਲਦੀ ਨਾਲ ਫਟਾਫਟ ਕੁੱਕਰ ਦੇ ਵਿੱਚ। ਦੋ ਆਲੂ ਉਬਾਇਲ ਕਰਕੇ ਤੇ ਇੱਕ ਪਿਆਜ਼ ਕਟਿੰਗ ਕਰ ਲਿਆ ਸੀ ਤੇ ਇਹਨੂੰ ਨਾ ਮਿਕਸ ਕਰ ਲਾਂਗੇ, ਜਿੱਦਾਂ ਆਪਾਂ ਆਲੂ ਵਾਲੇ ਪਰਾਂਠੇ ਬਣਾਉਂਦੇ ਆ ਨਾ, ਤੇ ਉਸ ਟਾਈਪ ਨਾਲ ਦੀ ਇਹਦੀ ਸਟਫਿੰਗ ਤਿਆਰ ਕਰ ਲਈ ਸੀ ਆਪਾਂ। ਤੇ ਇਹਦੇ ਵਿੱਚ ਸੌਸ ਵਗੈਰਾ ਨਹੀਂ ਪਾਉਂਦੇ ਮੇਰੇ ਬੱਚੇ, ਸੌਸ ਲਗਾ ਕੇ ਯਾਨੀ ਕਿ ਨਹੀਂ ਖਾਂਦੇ। ਤੇ ਇਹਨੂੰ ਆਪਾਂ ਫਿਲ ਕਰ ਲਾਂਗੇ ਹੁਣ ਚੰਗੀ ਤਰ੍ਹਾਂ ਤੇ ਤਵੇ 'ਤੇ ਸੇਕ ਦੇਵਾਂਗੇ। ਤੇ ਇੱਦਾਂ ਦੇ ਸੈਂਡਵਿਚ ਮੇਰੀ ਐਸ਼ਲੀਨ ਤਾਂ ਬਹੁਤ ਜ਼ਿਆਦਾ ਪਸੰਦ ਨੇ। ਉਹਨੂੰ ਤਾਂ ਭਾਵੇਂ ਡੇਲੀ ਇੱਦਾਂ ਦੇ ਸੈਂਡਵਿਚ ਬਣਾ ਕੇ ਦੇ ਦਿਓ ਤੇ ਉਹ ਡੇਲੀ ਖਾ ਲੈਂਦੀ ਹੈ। ਤੇ ਜੋ ਪਿਆਜ਼ ਤੇ ਖੀਰੇ ਵਾਲਾ ਤੇ ਟਮਾਟਰ ਵਾਲਾ ਸੈਂਡਵਿਚ ਹੁੰਦਾ ਨਾ, ਉਹਨੂੰ ਨਹੀਂ ਉਹ ਪਸੰਦ ਕਰਦੀ। ਤੇ ਇੱਥੇ ਮੈਂ ਇਹਨਾਂ ਦੇ ਬਸ ਇੱਕ ਇੱਕ ਖਾ ਗਏ ਸੀਗੇ। ਤੇ ਇਹ ਅਭਿਜੋਤ ਤਾਂ ਵੈਸੇ ਨਾਲ ਲੈ ਕੇ ਜਾਂਦਾ ਹੀ ਨਹੀਂ ਰੋਟੀ ਬਿਲਕੁਲ ਵੀ, ਉਹ ਤਾਂ ਬਸ ਖਾ ਕੇ ਜਾਂਦਾ ਵਾ, ਨਾਲ ਨਹੀਂ ਲੈ ਕੇ ਜਾਂਦਾ। ਤੇ ਐਸ਼ਲੀਨ ਤੇ ਜਸਕਰਨ ਲੈ ਕੇ ਜਾਂਦੇ ਨੇ, ਤੇ ਜਸਕਰਨ ਵੀ ਅੱਜ ਨਹੀਂ ਸੀ ਲੈ ਕੇ ਗਿਆ, ਬਸ ਖਾ ਗਿਆ ਸੀਗਾ, ਕਿਉਂਕਿ ਜਸਕਰਨ ਨੇ ਅੱਜ ਹਾਫ ਡੇ ਆ ਜਾਣਾ ਸੀਗਾ, ਉਹਦੀ ਥੋੜ੍ਹੀ ਜਿਹੀ ਤਬੀਅਤ ਠੀਕ ਨਹੀਂ ਸੀ ਹੈਗੀ।
ਤੇ ਉਹਦੇ ਪਾਪਾ ਬੋਲ ਰਹੇ ਸੀ ਤੂੰ ਹੁਣ ਚਲਿਆ ਜਾ, ਆਪਣਾ ਉਹਦਾ ਸ਼ਾਇਦ ਕੋਈ ਟੈਸਟ ਸੀਗਾ, ਤੂੰ ਟੈਸਟ ਦੇ ਲੇਗਾ, ਫਿਰ ਉਸ ਤੋਂ ਬਾਅਦ ਮੈਂ ਤੈਨੂੰ ਲੈ ਆਊਂਗਾ। ਤੇ ਇਸੇ ਲਈ ਉਹ ਨਹੀਂ ਸੀ ਲੈ ਕੇ ਗਿਆ। ਤੇ ਇੱਥੇ ਉਹਨਾਂ ਦੇ ਇੱਕ ਇੱਕ ਉਹਨਾਂ ਨੇ ਬਸ ਖਾ ਲਿਆ ਸੀਗਾ, ਜ਼ਿਆਦਾ ਤਾਂ ਨਹੀਂ ਖਾਧਾ ਸੀਗਾ, ਇੱਕ ਇੱਕ ਦਿਨ ਖਾਧਾ ਸੀਗਾ। ਐਸ਼ਲੀਨ ਵਾਸਤੇ ਮੈਂ ਭੇਜਿਆ ਸੀਗਾ ਇੱਕ ਟਿਫਨ ਵਿੱਚ ਪਾ ਕੇ, ਕਿਉਂਕਿ ਉਹ ਛੋਟੀ ਹੈ ਨਾ, ਬੇਸ਼ੱਕ ਉਹਨੂੰ ਨਾਲ ਹੀ ਲੈ ਆਉਣਾ ਸੀਗਾ, ਕਹਿ ਰਹੇ ਸੀ ਮੈਂ ਉਹਨੂੰ ਵੀ ਨਾਲ ਲੈ ਆਊਂਗਾ। ਫਿਰ ਵੀ ਮੈਂ ਇੱਕ ਉਹਦੇ ਵਾਸਤੇ ਬਣਾ ਕੇ ਭੇਜ ਦਿੱਤਾ ਸੀ, ਕਿਉਂਕਿ ਬੱਚਾ ਹੈ ਨਾ ਛੋਟਾ, ਕਈ ਵਾਰੀ ਵੀ ਆਪਾਂ ਨੂੰ ਲੇਟ ਹੋ ਜਾਂਦਾ ਘਰੋਂ ਜਾਣ 'ਚ, ਫਿਰ ਓਨੇ ਟਾਈਮ ਤੱਕ ਬੱਚੇ ਨੂੰ ਭੁੱਖ ਤਾਂ ਲੱਗ ਹੀ ਜਾਂਦੀ ਆ। ਅਤੇ ਇੱਥੇ ਆਪਾਂ ਇਹਨਾਂ ਨੂੰ ਫਿਲ ਕਰ ਲਿਆ ਸੀਗਾ, ਫਿਲ ਕਰਕੇ ਫਿਰ ਆਪਾਂ ਤਵੇ 'ਤੇ ਸੇਕ ਦਿੱਤਾ ਸੀਗਾ ਅਤੇ ਚੰਗੀ ਤਰ੍ਹਾਂ ਇਹਨਾਂ ਨੂੰ ਮੱਖਣ ਲਗਾ ਕੇ ਆਪਾਂ ਇਹਨਾਂ ਨੂੰ ਗਰਮ ਕਰਕੇ ਬੱਚਿਆਂ ਨੂੰ ਦੇ ਦੇਵਾਂਗੇ। ਅਤੇ ਇੱਦਾਂ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਇੱਦਾਂ ਟਿਫਨ ਵਿੱਚ ਵੀ ਭੇਜ ਦਿਓ ਨਾ ਤਾਂ ਉੱਦਾਂ ਹੀ ਰਹਿੰਦੇ ਆ, ਬਿਲਕੁਲ ਵੀ ਖਰਾਬ ਨਹੀਂ ਹੁੰਦੇ। ਵੀ ਕਈ ਹੁੰਦੇ ਨਾ ਜਾਂ ਭੁਰ ਜਾਂਦੇ ਆ, ਜੋ ਮੈਂ ਇੱਦਾਂ ਬਣਾਉਂਦੀ ਆ ਨਾ, ਮੈਂ ਇਹਨਾਂ ਨੂੰ ਘਰੇ ਵੈਸੇ ਕਈ ਵਾਰੀ ਤਾਂ ਮੈਂ ਕਟਿੰਗ ਕਰਕੇ ਭੇਜਦੀ ਹਾਂ, ਕਈ ਵਾਰੀ ਮੈਂ ਉੱਦਾਂ ਵੀ ਭੇਜ ਦਿੰਦੀ ਹਾਂ, ਉੱਦਾਂ ਵੀ ਵਧੀਆ ਰਹਿੰਦੇ ਆ। ਅਤੇ ਐਸ਼ਲੀਨ ਤਾਂ ਕਟਿੰਗ ਕਰਕੇ ਭੇਜਣਾ ਪੈਂਦਾ, ਕਿਉਂਕਿ ਉਹ ਇੱਦਾਂ ਉਹਨੂੰ ਫੜ ਕੇ ਥੋੜ੍ਹਾ ਜਿਹਾ ਔਖਾ ਲੱਗਦਾ ਖਾਣਾ। ਅਤੇ ਦੇਖੋ ਇੱਥੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਬ੍ਰੈਡ ਸੇਕ ਕੇ ਤਿਆਰ ਕਰ ਲਵਾਂਗੇ। ਅਤੇ ਬੱਚੇ ਆਪਣੇ ਰੈਡੀ ਹੋ ਚੁੱਕੇ ਸੀਗੇ ਅਤੇ ਸਭ ਤੋਂ ਪਹਿਲਾਂ ਆਪਾਂ ਐਸ਼ਲੀਨ ਨੂੰ ਦੇ ਦਿੱਤਾ ਸੀਗਾ ਖਾਣ ਨੂੰ। ਅਤੇ ਐਸ਼ਲੀਨ ਤਾਂ ਵੈਸੇ ਹੀ ਖਾ ਲੈਂਦੀ ਆ, ਅਤੇ ਦੂਸਰੇ ਬੇਟੇ ਤਾਂ ਉਹ ਥੋੜ੍ਹੀ ਥੋੜ੍ਹੀ ਚਾਹ ਲੈ ਲੈਂਦੇ ਆ ਨਾਲ ਅਤੇ ਚਾਹ ਦੇ ਨਾਲ ਖਾ ਲੈਂਦੇ ਆ। ਅਤੇ ਇੱਥੇ ਫਿਰ ਜੋ ਆਪਣਾ ਸਭ ਤੋਂ ਵੱਡਾ ਬੱਚਾ ਸੀਗਾ, ਮੇਰੇ ਹਸਬੈਂਡ, ਉਹਨਾਂ ਨੇ ਵੀ ਕਹਿ ਦਿੱਤਾ ਕਿ ਮੈਂ ਵੀ ਸੈਂਡਵਿਚ, ਮੈਂ ਵੀ ਇਹੀ ਖਾਊਂਗਾ, ਮੈਨੂੰ ਵੀ ਇਹ ਤਲ ਕੇ ਦੇ ਦਿਓ ਹੈ। ਫਿਰ ਉਹਨਾਂ ਵਾਸਤੇ ਵੀ ਮੈਂ ਦੋ ਬਣਾ ਦਿੱਤੇ ਸੀਗੇ, ਬਟ ਉਹਨਾਂ ਨੇ ਖਾਧਾ ਇੱਕ ਹੀ ਸੀਗਾ, ਫਿਰ ਇੱਕ ਮੈਂ ਖਾ ਲਿਆ ਸੀਗਾ। ਅਤੇ ਇੱਥੇ ਆਪਣੇ ਸਾਰੇ ਬਣ ਕੇ ਤਿਆਰ ਹੋ ਗਏ ਸੀਗੇ। ਪਤਾ ਕੀ ਗੱਲ ਆ, ਬੱਚੇ ਡੇਲੀ ਰੋਟੀ ਖਾ ਕੇ ਨਾ ਮਨ ਅੱਕ ਜਾਂਦਾ ਬੱਚਿਆਂ ਦਾ, ਬੱਚਿਆਂ ਨੂੰ ਵੀ ਕੋਈ ਹੁੰਦਾ ਨਾ ਵੀ ਡੇਲੀ ਚਲੋ ਗੁਜ਼ਾਰਾ ਤਾਂ ਰੋਟੀ ਨਾਲ ਹੀ ਹੁੰਦਾ ਵਾ, ਢਿੱਡ ਤਾਂ ਆਪਣਾ ਰੋਟੀ ਨੇ ਭਰਨਾ ਹੁੰਦਾ ਵਾ, ਬਟ ਫਿਰ ਵੀ ਹੁੰਦਾ ਨਾ ਬੱਚਿਆਂ ਦਾ ਮਨ ਕਰਦਾ ਕਦੀ ਕਦੀ ਜਿਹੜੀ ਕਿਸੇ ਚੀਜ਼ 'ਤੇ, ਤਾਂ ਉਹਨਾਂ ਨੂੰ ਬਣਾ ਕੇ ਦੇ ਦੇਣੀ ਚਾਹੀਦੀ ਆ। ਅਤੇ ਮੈਗੀ ਤਾਂ ਵੈਸੇ ਹੀ ਬੰਦ ਕੀਤੀ ਹੋਈ ਹੈ, ਸਕੂਲ ਵਿੱਚ ਨਹੀਂ ਭੇਜਣੀ ਹੈਗੀ ਗੀ, ਮੈਮ ਨੇ ਬੋਲਿਆ। ਅਤੇ ਵੈਸੇ ਸ਼ਨੀਵਾਰ ਭੇਜ ਸਕਦੇ ਹਾਂ, ਅਤੇ ਐਸ਼ਲੀਨ ਤਾਂ ਵੈਸੇ ਵੀ ਕਦੀ ਭਾਵੇਂ ਸ਼ਨੀਵਾਰ ਲੈ ਜੇ, ਵਰਨਾ ਨਹੀਂ ਲੈ ਕੇ ਜਾਂਦੀ। ਅਤੇ ਇੱਥੇ ਆਪਾਂ ਬੱਚਿਆਂ ਦੇ ਐਸ਼ਲੀਨ ਦਾ ਟਿਫਨ ਪੈਕ ਕਰ ਦਿੱਤਾ ਸੀ ਅਤੇ ਬੱਚਿਆਂ ਨੂੰ ਭੇਜ ਦਿੱਤਾ ਸੀਗਾ ਸਕੂਲ। ਬੱਚਿਆਂ ਨੂੰ ਸਕੂਲ ਭੇਜਣ ਤੋਂ ਬਾਅਦ ਲੱਗ ਗਏ ਸੀਗੇ ਆਪਾਂ ਆਪਣੇ ਡੇਲੀ ਦੀ ਰੂਟੀਨ, ਜੋ ਕਿ ਆਪਾਂ ਤੁਹਾਨੂੰ ਪਤਾ ਹੀ ਆ ਘਰ ਦੀ ਲੇਡੀਜ਼ ਦਾ ਕੰਮ। ਬੱਚਿਆਂ ਨੂੰ ਭੇਜਣ ਤੋਂ ਬਾਅਦ ਆਪਣੇ ਘਰ ਦੇ ਕੰਮ ਬਸ ਸ਼ੁਰੂ ਹੋ ਜਾਂਦੇ ਨੇ। ਅਤੇ ਇੱਥੇ ਨਾ ਆਪਣੀ ਪ੍ਰੈਸ ਟੇਬਲ 'ਤੇ ਨਾ ਕਾਫੀ ਜ਼ਿਆਦਾ ਨਾ ਜੋ ਇਹਦੇ 'ਤੇ ਵਿਛਾਇਆ ਹੋਇਆ ਸੀਗਾ, ਚਾਦਰ ਵਿਛਾਈ ਹੋਈ ਸੀ ਨਾ, ਕਾਫੀ ਜ਼ਿਆਦਾ ਘੱਟਾ ਜਿਹਾ ਸੀਗਾ ਅਤੇ ਇਹਨੂੰ ਆਪਾਂ ਝਾੜ ਦਿੱਤਾ ਸੀਗਾ। ਧੋਣਾ ਤਾਂ ਨਹੀਂ ਸੀ ਅੱਜ ਮੈਂ, ਕਿਉਂਕਿ ਮੈਂ ਪਹਿਲਾਂ ਹੀ ਕੱਪੜੇ ਧੋ ਚੁੱਕੀ ਸੀਗੀ, ਸੁੱਕਣੇ ਪਾਉਣ ਵਾਲੇ ਰਹਿ ਗਏ ਸੀਗੇ। ਅਤੇ ਮੇਰੀ ਮੈਂ ਕਿਹਾ ਚਲੋ ਇਹਨੂੰ ਨਾ ਮੈਂ ਸ਼ਾਮ ਟਾਈਮ ਜਾਂ ਯੂਨੀਫਾਰਮ ਜਦੋਂ ਧੋਊਂਗੀ ਉਦੋਂ ਧੋ ਦੂੰਗੀ, ਜਾਂ ਮੈਂ ਸੁਬਾਹ ਧੋ ਲੂੰਗੀ, ਕਿਉਂਕਿ ਕੱਪੜੇ ਅੱਜ ਮੈਂ ਕਾਫੀ ਜ਼ਿਆਦਾ ਧੋਤੇ ਸੀਗੇ, ਬੈੱਡ ਸ਼ੀਟ ਵੀ ਧੋਤੀਆਂ ਸੀ ਅਤੇ ਪੱਗਾਂ ਵੀ ਵਾਧੂ ਹੋ ਜਾਂਦੀਆਂ ਨੇ, ਤਿੰਨੋਂ ਦੀਆਂ ਹੀ ਹੋ ਜਾਂਦੀਆਂ, ਇੱਕ ਹਸਬੈਂਡ ਦੀ ਹੁੰਦੀ ਹੈ, ਦੋਨੋਂ ਬੇਟਿਆਂ ਦੀਆਂ। ਸਕੂਲੋਂ ਆ ਕੇ ਫਿਰ ਉਹ ਪੱਗਾਂ ਬੰਨ੍ਹ ਲੈਂਦੇ ਆ ਅਲੱਗ, ਪਹਿਲਾਂ ਤਾਂ ਸਕੂਲ ਵਾਲੀਆਂ ਹੁੰਦੀਆਂ ਨੇ।
ਅਤੇ ਬਸ ਕੱਪੜੇ ਫਿਰ ਸੁੱਕਣੇ ਪਾਉਣ ਦਾ ਹੁੰਦਾ, ਫਿਰ ਇੱਕ ਵਾਰ ਆਪਾਂ ਧੋ ਧੋ ਤਾਂ ਲੈਂਦੇ, ਧੋਤੀ ਜਾਂਦੇ ਹਾਂ ਹੈ ਨਾ, ਫਿਰ ਉਹਨਾਂ ਨੂੰ ਤੈਅ ਲਗਾਉਣਾ, ਉਹਨਾਂ ਨੂੰ ਸਾਂਭਣਾ ਬਹੁਤ, ਮੈਨੂੰ ਨਾ ਇੰਨਾ ਧੋਣਾ ਨਹੀਂ ਔਖਾ ਲੱਗਦਾ ਜਿੰਨਾ ਮੈਨੂੰ ਨਾ ਕੱਪੜਿਆਂ ਨੂੰ ਫੋਲਡ ਕਰਨਾ ਔਖਾ ਲੱਗਦਾ ਵਾ। ਇਹ ਮੈਨੂੰ ਨਾ ਬਹੁਤ ਚੱਬ ਜਿਹਾ ਕੰਮ ਲੱਗਦਾ ਵਾ ਵੀ ਕੱਪੜਿਆਂ ਨੂੰ ਫੋਲਡ ਕਰਕੇ ਫਿਰ ਅਲੱਗ ਅਲੱਗ ਰੱਖੋ, ਇੱਕ ਬਹੁਤ ਹੀ ਜ਼ਿਆਦਾ ਔਖਾ ਕੰਮ ਲੱਗਦਾ ਵਾ। ਅਤੇ ਧੋਣ ਨੂੰ ਤਾਂ ਮੈਂ ਜਿੰਨੇ ਮਰਜ਼ੀ ਧੋ ਲਵਾਂ ਕੱਪੜੇ, ਮੈਨੂੰ ਧੋਣ ਦੀ ਕੋਈ ਵੀ ਦਿੱਕਤ ਨਹੀਂ ਹੁੰਦੀ, ਸਾਂਭਣ ਦਾ ਬਹੁਤ ਔਖਾ ਲੱਗਦਾ ਵਾ। ਅਤੇ ਇੱਕ ਵਾਰੀ ਜੇ ਆਪਾਂ ਖਲਾਰਾ ਪਾ ਲੈਂਦੇ ਹਾਂ, ਫਿਰ ਤੁਹਾਨੂੰ ਪਤਾ ਪਈ ਜਾਂਦਾ, ਆਪਾਂ ਕਹਿੰਦੇ ਉਹ ਵੀ ਧੋ ਲਈਏ, ਵੱਡੇ ਕੱਪੜੇ ਉਹ ਵੀ ਧੋ ਲਈਏ। ਅਤੇ ਇੱਥੇ ਆਪਣੇ ਦੂਸਰੇ ਛਾੜੇ ਵਗੈਰਾ ਵੀ ਧੋਣ ਵਾਲੇ ਆ। ਅਤੇ ਸੋਚ ਰਹੀ ਸੀ ਬਸ ਮੇਲੇ 'ਚ ਰਹਿ ਗਏ ਆ, ਥੋੜ੍ਹਾ ਟਾਈਮ ਰਹਿ ਗਿਆ ਵਾ, ਇੱਕ ਮਹੀਨਾ ਰਹਿ ਗਿਆ ਵਾ, ਫਿਰ ਮੈਂ ਜ਼ਿਆਦਾ ਖਲਾਰਾ, ਫਿਰ ਡੀਪ ਕਲੀਨਿੰਗ ਵੀ ਸਾਰੀ ਕਰੂੰਗੀ ਆਪਣੇ ਘਰ ਦੀ, ਅਤੇ ਫਿਰ ਜੋ ਆਪਣੇ ਮੋਟੇ ਕੱਪੜੇ ਆ ਸਾਰੇ, ਫਿਰ ਮੈਂ ਉਦੋਂ ਹੀ ਸਾਰੇ ਧੋਊਂਗੀ। ਤੇ ਲੋ ਜੀ, ਇੱਥੇ ਆਪਾਂ ਸਾਰੀ ਇੱਕ ਵਾਰੀ ਝਾੜ ਪੂੰਝ ਕਰ ਲਈ ਸੀਗੀ, ਆਪਣੇ ਰੂਮ ਦੀ ਵੀ ਸਫਾਈ ਕਰ ਆਏ ਸੀਗੇ, ਝਾੜੂ ਪੋਚਾ ਰਹਿ ਗਿਆ ਸੀਗਾ। ਤੇ ਇੱਥੇ ਧੁੱਪ ਨਿਕਲ ਆਈ ਸੀਗੀ, ਧੁੱਪ ਚੜ੍ਹ ਗਈ ਸੀਗੀ, ਬਹੁਤ ਵਧੀਆ ਧੁੱਪ ਹੋ ਗਈ ਸੀਗੀ, ਯਾਨੀ ਕਿ ਇੱਥੇ ਟਾਈਮ ਹੋ ਚੁੱਕਿਆ ਸੀਗਾ ਅੱਠ ਵੱਜ ਜੇ ਅੱਠ ਵੱਜ ਗਏ ਸੀਗੇ ਸੁਬਾਹ ਦੇ। ਅਤੇ ਮੈਂ ਸੋਚਿਆ ਝਾੜੂ ਪੋਚੇ ਦਾ ਕੰਮ ਬਾਅਦ 'ਚ ਕਰੂੰਗੀ, ਪਹਿਲਾਂ ਕੱਪੜੇ ਸੁੱਕਣੇ ਪਾ ਦਿੰਦੀ ਹਾਂ, ਕਿਉਂਕਿ ਦੇਖੋ ਛੱਤ ਵੀ ਕਿੰਨੀ ਗਿੱਲੀ ਸੀਗੀ। ਕੱਲ੍ਹ ਨਾ ਸਾਰਾ ਦਿਨ ਬਾਰਿਸ਼ ਹੁੰਦੀ ਰਹੀ ਸੀਗੀ, ਬੁੱਧਵਾਰ ਨੂੰ ਬਹੁਤ ਬਾਰਿਸ਼ ਸੀਗੀ, ਕਾਫੀ ਜ਼ਿਆਦਾ ਬਾਰਿਸ਼ ਹੋਈ, ਸਾਰਾ ਦਿਨ ਹੀ ਬਾਰਿਸ਼ ਹੁੰਦੀ ਰਹੀ ਸੀ ਅਤੇ ਜਗ੍ਹਾ ਸਾਰੀ ਗਿੱਲੀ ਸੀਗੀ। ਮੇਰੇ ਨਾ ਦਾਣੇ ਵੀ ਯਾਨੀ ਕਿ ਪੀਣ ਬਣਾਉਣ ਵਾਲਾ ਹੋਇਆ ਸੀਗਾ ਦਾਣਿਆਂ ਦਾ, ਦਾਣੇ ਧੋਤੇ ਹੋਏ ਸੀਗੇ ਨਾ ਜਿਹੜੇ ਮੈਂ, ਤੁਸੀਂ ਸ਼ਾਇਦ ਮੇਰੇ ਪਿਛਲੇ ਵਲੋਗ ਦੇਖੇ ਹੀ ਹੋਣੇ ਆ, ਦਾਣੇ ਧੋਤੇ ਹੋਏ ਸੀਗੇ, ਉਹ ਸੁੱਕੇ ਹੋਏ ਆ, ਉਹਨਾਂ ਨੂੰ ਉੱਦਾਂ ਹੀ ਮੈਂ ਰੱਖ ਦਿੱਤਾ ਸੀਗਾ। ਅਤੇ ਦਾਣੇ ਧੋਤਿਆਂ ਨੂੰ ਉਸ ਤੋਂ ਬਾਅਦ ਮੈਂ ਫਿਰ ਇੱਕ ਵਾਰੀ ਨਾ ਪੱਖਾ ਲਗਾ ਕੇ ਨਾ ਵਸਾ ਜਿਹਾ ਲੈਂਦੀ ਹੁੰਦੀ ਹਾਂ, ਜੋ ਵਿੱਚ ਆਪਾਂ ਕਈ ਵਾਰੀ ਸੁੱਕਣੇ ਪਾਉਣੇ ਆ, ਘੱਟਾ ਮਿੱਟੀ ਹੋ ਹੀ ਜਾਂਦਾ ਵਾ ਅਤੇ ਉਹ ਬਾਹਰ ਨਿਕਲ ਜੂਗਾ। ਅਤੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਕੱਪੜੇ ਸੁੱਕਣੇ ਪਾਵਾਂਗੇ, ਫਿਰ ਉਸ ਤੋਂ ਬਾਅਦ ਝਾੜੂ ਪੋਚਾ ਕਰਾਂਗੇ, ਫਿਰ ਦਾਣਿਆਂ ਵੱਲ ਹੋਵਾਂਗੇ। ਕੰਮ ਤਾਂ ਦੇਖੋ ਜੀ ਸਾਰਾ ਦਿਨ ਮੁੱਕਦੇ ਹੀ ਨਹੀਂ, ਕਿਉਂਕਿ ਅੱਜ ਮੇਰਾ ਇਹ ਸੀਗਾ, ਮੈਨੂੰ ਲੱਗ ਰਿਹਾ ਸੀ ਕਿ ਮੈਂ ਅੱਜ ਵੈਸੇ ਵੀ ਮੇਰੇ ਕੋਲ ਸੂਟ ਸਟਿਚ ਨਹੀਂ ਸੀ ਹੋਣਾ। ਕੱਲ੍ਹ ਵੀ ਮੈਨੂੰ ਫੀਵਰ ਹੋ ਗਿਆ ਸੀਗਾ, ਕੱਲ੍ਹ ਵੀ ਸਾਰਾ ਦਿਨ ਮਸ਼ੀਨ ਦਾ ਕੰਮ ਕੀਤਾ ਹੀ ਨਹੀਂ, ਸੂਟ ਸਟਿਚ ਕਰਨਾ ਸੀ ਉੱਦਾਂ ਹੀ ਪਿਆ ਰਿਹਾ, ਬਸ ਥੋੜ੍ਹਾ ਬਹੁਤਾ ਕੀਤਾ ਸੀਗਾ ਅਤੇ ਹੋਇਆ ਹੀ ਨਹੀਂ। ਅੱਜ ਵੀ ਇਹ ਸੀਗਾ ਵੀ ਘਰ ਦੇ ਕੰਮ ਖਤਮ ਕਰਦਿਆਂ ਕਰਦਿਆਂ ਨੂੰ ਬਾਅਦ ਵਿੱਚ ਮੈਂ ਆਪਣਾ ਦਾਣੇ ਵੀ ਬਣਾਉਣੇ ਸੀਗੇ, ਪੀਣ ਕਰਨਾ ਸੀਗਾ, ਫਿਰ ਕੰਮ ਇਹ ਸ਼ੁਰੂ ਹੋ ਜਾਣਾ ਸੀਗਾ ਅਤੇ ਸਾਰਾ ਦਿਨ ਇੱਦਾਂ ਹੀ ਲੰਘ ਜਾਂਦਾ ਵਾ। ਅਤੇ ਦੇਖੋ ਜੀ, ਉਸ ਤੋਂ ਬਾਅਦ ਆਪਾਂ ਆ ਗਏ ਸੀ ਆਪਣੇ ਕਿਚਨ ਵਿੱਚ, ਕੱਪੜੇ ਆਪਾਂ ਸੁੱਕਣੇ ਪਾ ਆਏ ਸੀਗੇ ਅਤੇ ਆਪਣਾ ਗੈਸ ਨੂੰ ਕਿਚਨ ਦੀ ਕਲੀਨਿੰਗ ਕਰ ਲਾਂਗੇ। ਸਭ ਤੋਂ ਪਹਿਲਾਂ ਗੈਸ ਸਾਫ਼ ਕਰਾਂਗੇ, ਕਿਉਂਕਿ ਤੁਹਾਨੂੰ ਪਤਾ ਕਿ ਆਪਾਂ ਨਾਸ਼ਤੇ ਦਾ ਕੰਮ ਖਤਮ ਕੀਤਾ ਸੀਗਾ ਅਤੇ ਨਾਸ਼ਤੇ ਬਣਾਉਣ ਤੋਂ ਬਾਅਦ ਕਿਚਨ ਨੂੰ ਮੈਂ ਕਲੀਨ ਨਹੀਂ ਸੀ ਕੀਤਾ, ਮੈਂ ਸਿੱਧਾ ਲੱਗ ਗਈ ਸੀਗੀ ਰੂਮ ਦੀ ਸਾਫ਼ ਸਫਾਈ ਕਰਨ ਵਾਸਤੇ। ਅਤੇ ਫਿਰ ਮੈਂ ਕੱਪੜੇ ਸੁੱਕਣੇ ਪਾਉਣ ਲੱਗੀ। ਕੱਪੜੇ ਨਾ ਜਿਸ ਟਾਈਮ ਮੈਂ ਬੱਚਿਆਂ ਵਾਸਤੇ ਨਾਸ਼ਤਾ ਬਣਾ ਰਹੀ ਸੀ ਨਾ, ਉਸ ਟਾਈਮ ਮੈਂ ਮਸ਼ੀਨ 'ਚ ਕੱਪੜੇ ਪਾਏ ਹੋਏ ਸੀਗੇ। ਉਸ ਟਾਈਮ ਤੱਕ, ਜਿੰਨਾ ਟਾਈਮ ਤੱਕ ਮੈਂ ਬੱਚਿਆਂ ਵੱਲ ਇੱਧਰਲਾ ਕੰਮ ਖਤਮ ਕਰਦੀ ਹਾਂ ਨਾ, ਕੱਪੜੇ ਵੀ ਧੋਤੇ ਜਾਂਦੇ ਆ।
ਤੇ ਫਿਰ ਕਿਚਨ ਦਾ ਕੰਮ ਮੇਰਾ ਰਹਿ ਗਿਆ ਸੀ, ਮੈਂ ਇੱਦਾਂ ਹੀ ਛੱਡ ਦਿੱਤਾ ਸੀਗਾ। ਮੈਂ ਕਿ ਸੋਚਿਆ ਪਹਿਲਾਂ ਨਾ ਕੱਪੜੇ, ਜਾਣੀ ਕਿ ਧੁੱਪ ਸੀਗੀ, ਪਤਾ ਨਹੀਂ ਹੈ ਵੀ ਬੱਦਲ ਕਿਹੜੇ ਟਾਈਮ ਆ ਜਾਏ, ਆਪਣੇ ਕੱਪੜੇ ਸੁੱਕਣ ਨਾ। ਤੇ ਪਹਿਲਾਂ ਕੱਪੜੇ ਸੁੱਕਣੇ ਪਾ ਲੈਂਦੀ ਹਾਂ ਤੇ ਇਹਦੀ ਸਾਫ਼ ਸਫਾਈ ਆਪਾਂ ਬਾਅਦ ਵਿੱਚ ਕਰ ਲਵਾਂਗੇ। ਤੇ ਜੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਜੋ ਚੈਨਲ ਤੇ ਮੇਰੇ ਪ੍ਰੋਬਲਮ ਆ ਰਹੀ ਸੀ, ਮੇਰੀ ਉਹ ਪ੍ਰੋਬਲਮ ਵੀ ਠੀਕ ਹੋ ਚੁੱਕੀ ਆ। ਕਾਫੀ ਮਿਹਨਤ ਲੱਗੀ ਮੈਨੂੰ ਪ੍ਰੋਬਲਮ ਠੀਕ ਕਰਵਾਉਣ ਤੇ, ਬਟ ਉਹ ਪ੍ਰੋਬਲਮ ਠੀਕ ਹੋ ਗਈ ਆ ਪਰਮਾਤਮਾ ਦੀ ਮਿਹਰ ਨਾਲ। ਤੇ ਆਪਾਂ ਡੇਲੀ ਵਲੋਗ ਪਾਇਆ ਕਰਾਂਗੇ। ਬੇਸ਼ੱਕ ਮੈਂ ਇੱਕ ਦਿਨ ਛੱਡ ਕੇ ਪਾਵਾਂ, ਬਟ ਮੇਰਾ ਹੁੰਦਾ ਵਾ ਕਿ ਮੈਂ ਵਲੋਗ ਜ਼ਰੂਰ ਪਾਵਾਂ ਆਪਣੇ। ਤੇ ਤੁਹਾਨੂੰ ਪਤਾ ਕਿ ਵਲੋਗ ਬਣਾਉਣ ਦੇ ਵਿੱਚ ਕਿੰਨੀ ਜ਼ਿਆਦਾ ਮਿਹਨਤ ਲੱਗਦੀ ਆ, ਤੇ ਬਹੁਤ ਸਾਰੇ ਕੰਮ ਛੱਡ ਕੇ, ਯਾਨੀ ਕਿ ਕੰਮ ਤਾਂ ਆਪਣੇ ਨਾਲ ਨਾਲ ਹੁੰਦੇ ਹੀ ਰਹਿੰਦੇ ਆ, ਫਿਰ ਵੀ ਨਾਲ ਵਲੋਗ ਬਣਾਉਣਾ, ਨਾਲ ਕੰਮ ਕਰਨਾ, ਥੋੜ੍ਹਾ ਜਿਹਾ ਨਾ ਕੰਮ ਵੀ ਲੰਬੇ ਹੋ ਜਾਂਦੇ ਆ। ਜੇ ਆਪਾਂ ਇਕੱਲੇ ਕੰਮ ਕਰਨੇ ਹੋਣ ਤਾਂ ਕੰਮ ਜਲਦੀ ਹੋ ਜਾਂਦੇ ਆ, ਜੇ ਨਾਲ ਆਪਾਂ ਵਲੋਗਿੰਗ ਦਾ ਕੰਮ ਕਰਨਾ ਹੋਵੇ, ਵਲੋਗ ਬਣਾਉਣਾ ਹੋਵੇ, ਤੇ ਜ਼ਿਆਦਾ ਕੰਮ ਹੋ ਜਾਂਦਾ ਵਾ। ਤੇ ਇੱਥੇ ਆਪਾਂ ਆਪਣੇ ਗੈਸ ਦੀ ਸਾਫ਼ ਸਫਾਈ ਕਰ ਲਈ ਸੀਗੀ, ਗੈਸ ਸਾਫ਼ ਕਰ ਲਿਆ ਸੀਗਾ। ਤੇ ਉਸ ਤੋਂ ਬਾਅਦ ਲੱਗ ਗਏ ਸੀਗੀ ਆਪਣੀ ਕਿਚਨ ਦੀ ਕਲੀਨਿੰਗ ਕਰਨ ਵਾਸਤੇ। ਕਿਚਨ ਦੀ ਕਲੀਨਿੰਗ ਤੁਹਾਨੂੰ ਪਤਾ ਕਿ ਮੈਂ ਡੇਲੀ ਹੀ ਕਰਦੀ ਹਾਂ, ਆਪਣੇ ਕਿਚਨ ਨੂੰ ਆਪਣਾ ਐਨ ਚਮਕਾ ਕੇ ਹੀ ਰੱਖਦੀ ਹਾਂ, ਕਿਉਂਕਿ ਸਾਰਿਆਂ ਨੂੰ ਵੈਸੇ ਵੀ ਮੇਰੀ ਨਾ ਸਾਫ਼ ਸਫਾਈ ਬਹੁਤ ਜ਼ਿਆਦਾ ਪਸੰਦ ਆਉਂਦੀ ਆ। ਸਾਰੇ ਸਾਡੇ ਘਰ ਵਿੱਚ ਕੋਈ ਵੀ ਆ ਜਾਊਗਾ ਨਾ, ਬਸ ਇਹੀ ਕਹਿਣਗੇ ਕਿ ਸਾਫ਼ ਸਫਾਈ ਬਹੁਤ ਰੱਖਦੀ, ਹੋਰ ਗੱਲਾਂ 'ਚੋਂ ਗੱਲਾਂ। ਸਾਰੇ ਕਹਿਣਗੇ ਕਿ ਸਾਰੇ ਦਿਨ ਦੇ ਵਿੱਚ ਤੂੰ ਕਿੰਨੀ ਵਾਰੀ ਪੋਚੇ ਲਗਾਉਣੀ ਆ, ਬਟ ਪਤਾ ਕੀ ਆ, ਜਿੱਦਾਂ ਕੋਈ ਮਾੜਾ ਮੋਟਾ ਵੀ ਇੱਦਾਂ ਹੋ ਜਾਂਦਾ ਨਾ, ਕੋਈ ਚੀਜ਼ ਡਿੱਗੀ ਹੋਵੇ ਜਾਂ ਕੋਈ ਖਲਾਰਾ ਪਿਆ ਹੋਵੇ, ਮੈਂ ਨਾਲੋਂ ਨਾਲ ਇੱਦਾਂ ਸਮੇਟਦੀ ਰਹਿੰਦੀ ਹਾਂ ਤੇ ਉਹ ਐਂ ਲੱਗਦਾ ਰਹਿੰਦਾ ਵਾ ਵੀ ਬਿਲਕੁਲ ਵੀ ਮੈਂ ਖਲਾਰਾ ਪੈਣ ਨਹੀਂ ਦਿੰਦੀ ਹੈਗੀ ਗੀ, ਬਿਲਕੁਲ ਵੀ। ਜਦੋਂ ਵੀ ਥੋੜ੍ਹਾ ਬਹੁਤਾ ਖਲਾਰਾ ਪੈਂਦਾ, ਮੈਂ ਨਾਲ ਦੀ ਨਾਲ ਹੀ ਸਾਫ਼ ਕਰ ਦਿੰਦੀ ਹਾਂ। ਫਿਰ ਆਪਾਂ ਨੂੰ ਘਰ ਵਧੀਆ ਲੱਗਦਾ ਵਾ, ਸਾਰਾ ਸਾਫ਼ ਸੁਥਰਾ ਲੱਗਦਾ। ਬੱਚੇ ਵੀ ਸੁਬਾਹ ਚਲੇ ਜਾਂਦੇ, ਇਹ ਵੀ ਕੰਮ ਤੇ ਚਲੇ ਜਾਂਦੇ, ਤੇ ਮੈਂ ਵੀ ਆਪਣਾ ਮਸ਼ੀਨ ਦਾ ਕੰਮ ਕਰਦੀ ਰਹਿੰਦੀ ਹਾਂ ਬੈਠੀ, ਤੇ ਇਸੇ ਲਈ ਫਿਰ ਖਲਾਰਾ ਕਿਹਨੇ ਪਾਉਣਾ ਹੁੰਦਾ ਵਾ। ਤੇ ਲੋ ਜੀ, ਇੱਥੇ ਆਪਣੀ ਸਾਫ਼ ਸਫਾਈ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਆਪਾਂ ਹੁਣ ਲਗਾ ਲਵਾਂਗੇ ਆਪਣੇ ਸਾਰੇ ਪੋਚੇ। ਪੋਚੇ ਝਾੜੂ ਦਾ ਕੰਮ ਕੰਮ ਕਰ ਲੈਂਦੇ ਆ ਤੇ ਇਸ ਦੇ ਨਾਲ ਹੀ ਕਰਦੇ ਆ ਆਪਣੀ ਅੱਜ ਦੀ ਵੀਡੀਓ the and. ਮਿਲਦੇ ਆ ਨੈਕਸਟ ਡੇ, ਉਦੋਂ ਤੱਕ ਲਈ ਬਾਏ ਬਾਏ ਸਾਰਿਆਂ ਨੂੰ।